ਸਰ, ਪਿਛਲੇ ਦਿਨ ਸੋਨੂੰ ਚੀਮੇ ਦਾ ਇੱਕ ਮਰਡਰ ਹੋਇਆ ਸੀ, ਉਸ ਸੰਬੰਧੀ ਕੋਈ ਦੋਸ਼ੀ ਫੜੇ ਗਏ?
ਦੇਖੋ, ਮਰਡਰ ਹੋਣ ਤੋਂ ਬਾਅਦ ਇਮੀਡੀਏਟਲੀ ਜਿਹੜਾ ਅਸੀਂ ਉਹਨਾਂ ਦੇ, ਕਿਉਂਕਿ ਇਹ ਗੱਲ ਤਾਂ ਸਾਨੂੰ ਉਦੋਂ ਹੀ ਕਲੀਅਰ ਹੋ ਗਈ ਸੀ ਜਦੋਂ ਇੱਕ ਘੰਟਾ ਬਾਅਦ ਹੀ ਜਿਹੜੀ ਪੀਸੀ ਮੈਂ ਕੀਤੀ ਸੀਗੀ, ਉਸ 'ਚ ਹੀ ਦੱਸਤਾ ਸੀਗਾ ਵੀ ਇਹਦੇ ਪਿੱਛੇ ਜਿਹੜਾ ਹੈਗਾ ਅੰਮ੍ਰਿਤਪਾਲ ਬਾਠ ਦਾ ਹੱਥ ਹੈ। ਔਰ ਉਹ ਉਸ ਤੋਂ ਬਾਅਦ ਉਹਦੇ ਜਿਹੜੇ ਨੇੜੇ ਦੇ ਬੰਦੇ ਸੀਗੇ, ਉਹਨਾਂ 'ਤੇ ਅਸੀਂ ਜਦੋਂ ਸ਼ੁਰੂ ਕੀਤਾ, ਜ਼ੀਰੋ ਇਨ ਸ਼ੁਰੂ ਕੀਤੀ ਕਿ ਕੌਣ ਕੌਣ ਹੋ ਸਕਦਾ, ਅਤੇ ਉਹ ਤਕਰੀਬਨ ਸਾਰੇ ਹੀ ਜਿਹੜੇ ਆ ਘਰੋਂ ਗਾਇਬ ਮਿਲੇ ਔਰ ਭੱਜੇ ਹੋਏ ਸੀਗੇ। ਫਿਰ ਹੌਲੀ ਹੌਲੀ ਕੜੀਆਂ ਜੋੜਨੀਆਂ ਸ਼ੁਰੂ ਕੀਤੀਆਂ, ਜਿਹਦੇ 'ਚ ਸਾਡੇ ਉਦੋਂ ਦੇ ਜਿਹੜੇ DSP D ਸਾਹਿਬ ਮਨਿੰਦਰ ਸਿੰਘ ਸੀਗੇ, DSP D Arun Sharma, inspector CIA, ਇਹਨਾਂ ਦੀ ਬੜੀ ਅਣਥੱਕ ਜਿਹੜੀ ਹੈ ਉਹ ਰਹੀ ਔਰ ਸਾਰਿਆਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ। ਅਤੇ ਉਹਦੇ 'ਚੋਂ ਸਭ ਤੋਂ ਪਹਿਲੇ ਜਿਹੜੇ ਸਾਡੇ ਦੋ ਅਸੀਂ ਬੰਦਿਆਂ ਦੀ ਅਰੈਸਟ ਪਾਈ, ਉਹਦੇ 'ਚ ਇੱਕ ਅਰਪਨ ਸੀਗਾ ਅਤੇ ਇੱਕ ਮੁੰਡਾ ਅਰਸ਼ਦੀਪ ਸੀਗਾ। ਇਹ ਦੋਨੋਂ ਗੰਡੀਵਿੰਡ ਦੇ ਸੀਗੇ ਔਰ ਇਹਨਾਂ ਨੇ ਜਿਹੜਾ ਹੈਗਾ ਕਿਲਰਸ ਨੂੰ ਕਿਤੇ ਨਾ ਕਿਤੇ ਫੈਸਿਲੀਟੇਟ ਕੀਤਾ ਸੀ, ਜਿਹੜੇ ਸ਼ੂਟਰਸ ਸੀਗੇ। ਇਹਨਾਂ ਤੋਂ ਅੱਗੇ ਗੱਲ ਚੱਲਦੇ ਫਿਰ ਇੱਕ ਮਨੂ ਜਿਹੜਾ ਹੈਗਾ ਮੀਆਂਪੁਰ ਦਾ, ਉਹ ਫਿਗਰ ਹੋਇਆ ਔਰ ਮਨੂ ਨੂੰ ਜਿਹੜਾ ਹੈ ਉਹ ਵੀ ਇੱਥੋਂ ਪੰਜਾਬ ਤੋਂ ਬਾਹਰ ਸੀ ਕਿਤੇ, ਉਹ ਵੀ ਉਹਦੀ ਅਸੀਂ ਅਰੈਸਟ ਵਗੈਰਾ ਉਹਨੂੰ ਐਪਰੀਹੈਂਡ ਕੀਤਾ। ਉਹ ਮੰਨ ਗਿਆ ਇਸ ਗੱਲ ਨੂੰ ਕਿ ਹਾਂ, ਮੈਂ ਬੰਦੇ ਉੱਥੇ ਆਏ ਸੀ, ਮੈਂ ਉਹਨਾਂ ਨੂੰ ਠਾਰ ਉਪਲਬਧ ਕਰਾਈ ਸੀ। ਔਰ ਉਸ ਤੋਂ ਬਾਅਦ ਇਹਨਾਂ ਤੋਂ ਇਲਾਵਾ ਦੋ ਮੀਆਂਪੁਰ ਦੇ ਜਿਹੜੇ ਅਹਿਮ ਬੰਦੇ ਸੀਗੇ, ਜਿਨ੍ਹਾਂ 'ਚੋਂ ਇੱਕ ਆਪਣਾ ਜੁਗਰਾਜ ਸਿੰਘ ਏਲੀਅਸ ਯੂਵੀ ਅਤੇ ਦੂਜਾ ਇੱਕ ਡੀਸੀ ਅਤੇ ਇੱਕ ਠੋਲੂ, ਇਹ ਤਿੰਨ ਬੰਦੇ। ਠੋਲੂ ਜਿਹੜਾ ਹੈਗਾ ਉਹ ਇਸ ਵੇਲੇ ਬਾਹਰ ਹੈ ਔਰ ਜਿਹੜਾ ਅਰਸ਼ਦੀਪ, ਆਹ ਜੁਗਰਾਜ ਏਲੀਅਸ ਯੂਵੀ ਹੈ, ਉਹਦੀ ਅਸੀਂ ਅਰੈਸਟ ਪਾ ਲਈ ਹੈ ਔਰ ਉਹਦੇ ਮੁਤਾਬਕ ਵੀ ਉਹਨੇ ਜਿਹੜੇ ਸ਼ੂਟਰ ਜਿਹੜੇ ਆ ਹਜੇ ਤੱਕ ਅਨਆਇਡੈਂਟੀਫਾਈਡ ਆ, ਸ਼ੂਟਰਸ ਆਇਡੈਂਟੀਫਾਈ ਕਰ ਲਾਂਗੇ। ਤਾਂ ਹਜੇ ਜਿਹੜੇ ਨਾਮਜ਼ਦ ਮੁਲਜ਼ਮ ਹੋਏ ਆ, ਉਹਨਾਂ 'ਚੋਂ ਦੋ ਅਨਆਇਡੈਂਟੀਫਾਈਡ ਅਤੇ ਇੱਕ ਅੰਮ੍ਰਿਤਪਾਲ ਬੱਲ ਅਤੇ ਇੱਕ ਠੋਲੂ, ਇਹ ਚਾਰ ਬੰਦੇ ਸਾਡੀ ਗ੍ਰਿਫਤ ਤੋਂ ਬਾਹਰ ਹੈ। ਉਹ ਵੀ ਜਲਦੀ ਅਸੀਂ ਛੇਤੀ ਕੋਸ਼ਿਸ਼ ਕਰਕੇ।
ਸਰ, ਕਤਲ ਦਾ ਕਾਰਨ ਕੀ ਰਿਹਾ?
ਪਰਸਨਲ ਐਨੀਮਿਟੀ ਹੈ ਜੀ ਇਹਨਾਂ ਦੀ, ਕੋਈ ਚੱਲਦੀ ਆਈ ਉਹ ਪਹਿਲੇ ਵੀ ਮੇਰੇ ਖਿਆਲ ਇੱਕ ਦੋ ਵਾਰ ਹੋਇਆ। ਉਹਦੇ 'ਤੇ 16 17 ਉਹਦੇ 'ਤੇ ਕ੍ਰਿਮੀਨਲ ਬੰਦਾ, 302 ਦੇ 307 ਦੇ ਕਾਫੀ ਪਰਚੇ ਦਰਜ ਹੈ। ਤਾਂ ਕੋਈ ਇਹਨਾਂ ਦੀ ਪਰਸਨਲ ਰਹੀ ਹੋਊਗੀ ਆਪਸ 'ਚ ਉਹਦੀ ਇਹਦੀ। ਵੈਸੇ ਵੀ ਉਹ ਗੈਂਗਸਟਰ ਟਾਈਪ ਬੰਦਾ ਹੈ ਜੀ, ਤਾਂ ਬਾਹਰ ਚਲਾ ਗਿਆ, ਬਾਹਰ ਜਾ ਕੇ ਥੋੜ੍ਹਾ ਜਿਹਾ ਉਹਨੇ ਇੱਥੇ ਰਾਬਤਾ ਕਾਇਮ ਕਰਕੇ ਅਤੇ ਉਹਨਾਂ ਦਾ ਕਤਲ ਕਰਾ ਦਿੱਤਾ ਸੋਨੂੰ ਦਾ।
ਸਰ, ਟੋਟਲ ਕਿੰਨੇ ਬੰਦੇ ਕਾਬੂ ਕੀਤੇ ਗਏ ਹੁਣ?
ਹਜੇ ਤੱਕ ਇਹਦੇ 'ਚ ਅਸੀਂ ਪੰਜ ਬੰਦਿਆਂ ਦੀ ਅਰੈਸਟ ਪਾ ਚੁੱਕੇ ਹਾਂ ਜੀ ਅਤੇ ਦੋ ਅਨਆਇਡੈਂਟੀਫਾਈਡ ਸ਼ੂਟਰ ਅਤੇ ਅੰਮ੍ਰਿਤਪਾਲ ਬੱਲ ਅਤੇ ਠੋਲੂ, ਇਹ ਚਾਰ ਬੰਦੇ ਸਾਡੀ ਗ੍ਰਿਫਤ ਤੋਂ ਬਾਹਰ ਹੈ।
ਕੋਈ ਅਸਲਾ ਵੀ ਬਰਾਮਦ ਹੋਇਆ ਇਹਨਾਂ ਕੋਲ?
ਅਸਲਾ ਨਹੀਂ, ਇਹਨਾਂ ਤੋਂ ਨਹੀਂ ਕੋਈ ਅਸਲਾ ਬਰਾਮਦ ਹੋਇਆ।
ਸਰ, ਜਿਹੜਾ ਪਿਸਟਲ ਦੀ ਵਰਤੋਂ ਕੀਤੀ ਗਈ, ਉਹ ਬਰਾਮਦ ਹੋਇਆ ਕਿ ਨਹੀਂ?
ਨਹੀਂ, ਉਹ ਤਾਂ ਦੇਖੋ ਅਜੇ ਤੱਕ ਜਦੋਂ ਤੱਕ ਸ਼ੂਟਰ ਨਹੀਂ ਆਉਂਦੇ ਤਾਂ ਉਹ ਸ਼ੂਟਰ ਹੁਣ ਜਿਹੜੇ ਆ ਉਹ ਠੋਲੂ ਨੂੰ ਪਤਾ ਹੈ ਜਾਂ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਚੱਲ ਰਿਹਾ, ਹਜੇ ਰਿਮਾਂਡ ਹੈਗਾ ਸਾਡੇ ਕੋਲ 2 ਤਰੀਕ ਤੱਕ, ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਟਰਾਈ ਅਸੀਂ ਕਰ ਰਹੇ ਹਾਂ ਵੀ ਇਹ ਜਿਹੜੇ ਸ਼ੂਟਰਸ ਹੈ ਉਹਨਾਂ ਦਾ ਆਇਡੈਂਟੀਫਾਈ ਹੋ ਜਾਣ ਕੌਣ ਹੈਗੇ।
ਸਰ, ਇਹਨਾਂ ਨੇ ਕੋਈ ਪਹਿਲਾਂ ਰੈਕੀ ਵੀ ਕੀਤੀ ਸੀ ਸੋਨੂੰ ਚੀਮਾ ਜੀ ਦੀ?
ਬਿਲਕੁਲ ਜੀ, ਰੈਕੀ ਇਹ ਤਕਰੀਬਨ ਜਿਵੇਂ ਅਸੀਂ ਕੜੀਆਂ ਜੋੜ ਰਹੇ ਹਾਂ, ਉਹਦੀ ਮਾਤਾ ਦਾ ਪਹਿਲੇ ਉੱਥੋਂ ਚਲੇ ਜਾਣਾ, ਬਾਹਰ ਚਲੇ ਜਾਣਾ, ਫਿਰ ਉਹਦੇ ਆਲੇ ਦੁਆਲੇ ਦੇ ਰਿਸ਼ਤੇਦਾਰਾਂ ਦਾ ਤਾਲੇ ਮਾਰ ਕੇ ਘਰਾਂ 'ਚ ਚਲੇ ਜਾਣਾ। ਇਹਦਾ ਮਤਲਬ ਸਾਰੇ ਕਿਤੇ ਨਾ ਕਿਤੇ ਸਾਰੇ ਸਾਜ਼ਿਸ਼ 'ਚ ਸ਼ਾਮਲ ਸੀ ਜਾਂ ਸਾਰਿਆਂ ਨੂੰ ਪਹਿਲੇ ਇਤਲਾਹ ਹੋ ਗਈ ਸੀ ਵੀ ਕੋਈ ਵੱਡਾ ਕੰਮ ਹੋਣ ਵਾਲਾ ਹੈ ਜਾਂ ਇਹਨਾਂ ਦਾ ਸੋਨੂੰ ਚੀਮੇ ਦਾ ਕਤਲ ਹੋਣ ਵਾਲਾ। ਉਹ ਕੋਈ ਪ੍ਰਾਇਰ ਇਨਫੋਰਮੇਸ਼ਨ ਸਾਰਿਆਂ ਨੂੰ ਦੇ ਦਿੱਤੀ ਗਈ ਸੀ, ਤਾਂ ਹੀ ਉਹ ਸਾਰੇ ਬੰਦੇ ਪਾਸੇ ਹੋ ਗਏ।
ਓਕੇ।